ਧੰਨਵਾਦ ਬਾਬਾ ਜੀ ਅੰਗਰੇਜ਼ ਸਿੰਘ ਸੋਢੀ ਉਹਨਾਂ ਦਾ ਬਹੁਤ ਸੁੰਦਰ ਉਪਰਾਲਾ, ਬਹੁਤ ਬਹੁਤ ਪਾਤਸ਼ਾਹ ਦਾ ਸਮੂਹ ਦਲਾਂ ਪੰਥਾਂ ਦਾ ਬਹੁਤ ਧੰਨਵਾਦ ਹੈ। ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ ਮਾਨਿਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਵਾਰਿਆ, ਜੰਗਾਂ ਲੜੀਆਂ, ਤੇ ਇਹਦਾ ਵੀ ਮਤਲਬ ਕੋਈ ਰਾਜ ਭਾਗ ਬਣਾਉਣਾ ਨਹੀਂ ਸੀ। ਸਾਰਾ ਕੁਝ ਜ਼ਬਰ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਕੀਤਾ ਗਿਆ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਸ ਮਹਾਨ ਸ਼ਖਸੀਅਤ ਨੂੰ ਅੱਜ ਆਪਾਂ ਯਾਦ ਕਰਨ ਵਾਸਤੇ ਉਹਨਾਂ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ, ਕਿ ਉਹ ਮਹਾਨ
ਤਾਂ ਕਿ ਸਾਡੀਆਂ ਮਨੋਬਿਰਤੀਆਂ ਗੁਰੂ ਦੇ ਨਾਲ ਜੁੜਨ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਜੋ ਤਉ ਪ੍ਰੇਮ ਖੇਲਣ ਕਾ ਚਾਉ।
ਜੇ ਇਸ ਪਵਿੱਤਰ ਧਰਤੀ ਦੇ ਉੱਤੇ ਆ ਉਨੱਤੀ ਨਵੰਬਰ ਨੂੰ ਵੱਡਾ ਨਗਰ ਕੀਰਤਨ ਆਉਣਾ, ਮੈਂ ਉਹਦੇ ਬਾਰੇ ਬਾਅਦ ਤੁਹਾਡੇ ਨਾਲ ਗੱਲ ਕਰਦਾ। ਜੇ ਬਾਬਾ ਜੀਵਨ ਸਿੰਘ ਦੇ ਹਿੱਸੇ ਇੱਥੇ ਆਇਆ, ਜਿਸ ਵੇਲੇ ਸਤਿਗੁਰਾਂ ਦਾ ਸੀਸ ਦਾ ਸੰਸਕਾਰ ਕੀਤਾ ਜਾਂਦਾ ਤੇ ਗੁਰੂ ਸਾਹਿਬ ਜੀ ਪੁੱਛਦੇ ਵੀ ਆ ਕਿ ਬਾਬਾ ਜੀਵਨ ਸਿੰਘ ਜੀ, ਸੁਣਾਓ ਦਿੱਲੀ ਦਾ ਹਾਲ। ਜਿਹਲੇ ਹਾਲ ਸੁਣਾਇਆ ਬਾਬਾ ਜੀਵਨ ਸਿੰਘ ਨੂੰ, ਇਹ ਵੀ ਸਿਹਰਾ ਜਾਂਦਾ। ਸਮੁੱਚਾ ਜੀਵਨ ਤੀਹ ਸ਼ਹੀਦ ਉਹਨਾਂ ਦੇ ਪਰਿਵਾਰ ਦੇ ਆ, ਤਾਂ ਆਪਾਂ ਗਿਣਤੀਆਂ ਕਰਦੇ ਘਟ ਜਾਂਦੇ ਆ, ਜਿਨ੍ਹਾਂ ਨੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸੋ ਅੱਜ ਆਪਾਂ ਉਹਨਾਂ
ਧੰਨਵਾਦ ਬਾਬਾ ਜੀ ਅੰਗਰੇਜ਼ ਸਿੰਘ ਸੋਢੀ ਉਹਨਾਂ ਦਾ ਬਹੁਤ ਸੁੰਦਰ ਉਪਰਾਲਾ, ਬਹੁਤ ਬਹੁਤ ਪਾਤਸ਼ਾਹ ਦਾ ਸਮੂਹ ਦਲਾਂ ਪੰਥਾਂ ਦਾ ਬਹੁਤ ਧੰਨਵਾਦ ਹੈ। ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਤਿਨਾਂ ਨੇ ਸਿੱਖ ਪੰਥ ਦੇ ਮਹਾਨ ਦਿਆਲੂ ਤੇ ਕਿਰਪਾਲੂ ਹੋ ਕਰਕੇ ਜਿਹੜੇ ਜਿਹੜੇ ਵੀ ਸਰੀਰ ਜਿਨ੍ਹਾਂ ਤੇ ਸਤਿਗੁਰੂ ਜੀ ਨੇ ਆਪਣਾ ਹੱਥ ਰੱਖਿਆ, ਗੁਰ ਕੀ ਸੇਵਾ ਸੋ ਜਨ ਪਾਏ ਜਾਂ ਕੋ ਕਰਮ ਲਿਖਿਆ ਧੁਰ ਆਏ, ਉਹ ਸਤਿਗੁਰੂ ਜੀ ਨੇ ਕੰਚਨ ਕਰ ਦਿੱਤੇ। ਤੇ ਜਿਸ ਮਹਾਨ ਨਾਇਕ ਦਾ ਇੱਕ ਸਿੱਖ ਪੰਥ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਉਹ ਸਾਡੇ ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ, ਉਹਨਾਂ ਦਾ ਤਿੰਨ ਸੌ ਚੌਂਹਠਵਾਂ ਅੱਜ ਜਨਮ ਦਿਹਾੜਾ ਸਮੁੱਚੇ ਖਾਲਸਾ ਪੰਥ ਦੀਆਂ ਨਿਹੰਗ ਸਿੰਘ ਫੌਜਾਂ ਨੇ, ਸਾਡੇ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦੀ ਕਮਾਂਡ 'ਚ ਸਾਰੇ ਹੀ ਸਤਿਕਾਰਯੋਗ ਆ, ਉਹ ਅੱਜ ਇੱਥੇ ਮਨਾਇਆ, ਹਰ ਸਾਲ ਹੀ ਮਨਾਉਂਦੇ ਆ। ਕਾਮਨਾ ਕਰਦਾ ਸਤਿਗੁਰੂ ਜੀ ਜਿਹੜੇ ਸਿਧਾਂਤ ਲੈ ਕੇ ਸਿੱਖ ਪੰਥ ਨੂੰ ਗੁਰੂ ਪਾਤਸ਼ਾਹ ਗੁਰੂ ਦਸਮ ਪਾਤਸ਼ਾਹ ਨੇ ਨਿਵਾਜਿਆ ਸੀ, ਸਾਡੇ ਅੰਦਰ ਵੀ ਟਿਕ ਜਾਣ। ਬਹੁਤ ਬਹੁਤ ਵਧਾਈ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਵੈਸੇ ਉਹ ਜਿਹੜਾ ਮੁਲਾਜ਼ਮਾਂ ਨੇ ਮੁੰਡਿਆਂ ਨੂੰ ਦਿੱਤਾ, ਬਸ ਇਹ ਕਰ ਦਿਓ। ਹਾਂਜੀ।
ਮੈਂ ਦੇਖਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜਦੋਂ ਵੀ ਕੋਈ ਆਫਤ ਆਉਂਦੀ ਆ, ਉਦੋਂ ਆਪਣੇ ਤਨਖਾਹ ਦੇ ਵਿੱਚੋਂ ਹਮੇਸ਼ਾ ਹੀ ਆਪਣਾ ਯੋਗਦਾਨ ਪਾਉਂਦੇ, ਪਰ ਇਸ ਵਾਰ ਦਿਲ ਖੋਲ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੇ ਜਿੱਥੇ ਮਾਇਆ ਡੋਨੇਟ ਕਰ ਰਹੇ ਆ, ਉੱਥੇ ਨਾਲ ਦੇ ਇੰਡੀਵਿਜੂਅਲ ਵੀ ਆਪਣਾ ਯੋਗਦਾਨ ਪਾ ਰਹੇ ਆ। ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ।
ਇਸ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਭਾਈ ਜੀਵਨ ਸਿੰਘ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਹੜਾ ਦਾ ਪਹਿਲਾ ਨਾਮ ਸੀ ਭਾਈ ਜੈਤਾ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਬਾ ਜੀਵਨ ਸਿੰਘ ਜੀ ਬਣੇ ਤੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ Sri Anandpur Sahib ਪਹੁੰਚੇ। ਅੱਜ ਉਹਨਾਂ ਦਾ ਤਿੰਨ ਸੌ ਚੌਂਹਠਵਾਂ ਜਿਹੜਾ ਜਨਮ ਦਿਹਾੜੇ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਮੇਜਰ ਸਿੰਘ ਜੀ ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾਏ ਜਾ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਤੇ ਨਾਲ ਹੀ ਗੁਰੂ ਸਾਹਿਬ ਨੇ ਜਿਹੜਾ ਖਾਲਸੇ ਨੂੰ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਇਹ ਦਿਹਾੜੇ ਮਨਾਏ ਨੇ। ਅੱਗੇ ਜਿਹੜੀ ਸ਼ਤਾਬਦੀ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਉੱਥੇ ਹੀ ਜਿਹੜੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਗੁਰਤਾ ਗੱਦੀ ਜਿਹੜੇ ਸਮਾਗਮ ਬਹੁਤ ਹੀ ਆਪਾਂ ਜਿਹੜੇ ਆ ਸਾਢੇ ਤਿੰਨ ਸੌ ਸਾਲਾ ਉਹਨਾਂ ਦੀ ਸ਼ਤਾਬਦੀ ਵੀ ਬੜੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਮਨਾਉਣੀ ਹੈ। ਸਾਰਿਆਂ ਨੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਨੇ। ਅੱਜ ਦੇ ਪ੍ਰੋਗਰਾਮ ਦੀਆਂ ਬਾਬਾ ਮੇਜਰ ਸਿੰਘ ਸਾਰੇ ਜਥੇਬੰਦੀਆਂ ਨੂੰ ਬਹੁਤ ਬਹੁਤ ਵਧਾਈਆਂ।
ਬਾਬਾ ਜੀ, ਪੰਥ ਦੇ ਬੜੇ ਵੱਡੇ ਮਸਲੇ ਨੇ, ਦਰਪੇਸ਼ ਮਸਲੇ। ਤੁਸੀਂ ਸਟੇਜ ਤੋਂ ਸੰਬੋਧਨ ਕਰਦਿਆਂ ਵੀ ਕਿਹਾ ਕਿ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਾਰੇ ਮਸਲੇ ਜਿਹੜੇ ਹੈਗੇ ਨੇ ਉਹ ਇਕੱਠੇ ਹੋ ਕੇ ਖਤਮ ਕਰਨੇ ਨੇ। ਕੀ ਪਹਿਲ ਕਦਮੀ ਹੋਊਗੀ?
ਆਪਾਂ ਸਾਰੇ ਇਕੱਠੇ ਹੀ ਆ। ਸਾਡਾ ਇੱਕ ਪੰਥ ਆ, ਇੱਕ ਓੰਕਾਰ ਦਾ ਪ੍ਰਚਾਰ ਆ, ਸਾਡਾ ਨਿਰਭਉ ਨਿਰਵੈਰ ਆ।
ਹਾਂ, ਇਕੱਠੇ ਹੀ ਹੈ। ਹਾਂ ਹਾਂ, ਗੁਰੂ ਸਾਹਿਬ ਕਿਰਪਾ ਕਰਨ।
ਖਾਲਸਾ ਕਿਸੇ ਦੇ ਨਾਲ, ਉਹ ਸਾਡੇ ਭਰਾ ਆ, ਨਿਹੰਗ ਸਿੰਘ ਆਪਾਂ ਸਾਰੇ ਇੱਕ ਆ।
ਉਹ ਹੋਰ ਗੱਲ ਕਰ ਰਿਹਾ, ਉਹ ਉਹ ਗੁਰੂ ਸਾਹਿਬ ਕਿਰਪਾ ਕਰਨ। ਇਹ ਜਿਹੜਾ ਸ਼ਤਾਬਦੀ ਤੋਂ ਮੈਂ ਤਾਂ ਹੀ ਪਹਿਲਾਂ ਕਿਹਾ ਵੀ ਇਹ ਇਹਨਾਂ ਨੇ ਹੀ ਕਰਨੇ ਨੇ, ਸਿਰਫ ਮਰਿਆਦਾ ਦੀ ਗੱਲਬਾਤ ਆ। ਉਹ ਮਹਾਰਾਜ ਕਿਰਪਾ ਕਰਨਗੇ, ਆਪਾਂ ਸਾਰੇ ਇਕੱਤਰਤਾਈ ਦੇ ਨਾਲ ਇਹ ਸ਼ਤਾਬਦੀ ਮਨਾਈ।
ਬਾਬਾ ਜੀ, ਤੁਸੀਂ ਇੱਕ ਇੱਕ ਜਦੋਂ ਜਥੇਦਾਰ ਗੜਗੱਜ ਲੱਗੇ ਸੀ, ਤੁਸੀਂ ਕਿਹਾ ਸੀ ਕਿ ਕਿਸੇ ਸਟੇਜ ਤੇ ਸਟੇਜ, ਜਦੋਂ ਜਥੇਦਾਰ ਗੜਗੱਜ ਲੱਗੇ ਸੀਗੇ ਜਥੇਦਾਰ, ਤੁਸੀਂ ਕਿਹਾ ਸੀ ਕੋਈ ਸਟੇਜ ਸਾਂਝੀ ਨਹੀਂ ਕਰਾਂਗੇ।
ਹਾਂਜੀ,
ਅੱਜ ਸਟੇਜ ਦੇ ਉੱਪਰ ਤੁਸੀਂ ਇਕੱਠੇ ਵੀ ਹੋਏ ਹੋ, ਹੋ ਸਕਦਾ ਕਿ ਆਉਣ ਵਾਲੇ
ਨਹੀਂ, ਇਹ ਹੁੰਦੀ ਹੈ ਸਟੇਜ ਸਾਂਝੀ ਜਿਹੜੀ ਹੈ, ਉਹ ਆਪਾਂ ਜਿਹੜੀ ਮਰਿਆਦਾ ਦੀ ਗੱਲਬਾਤ ਕਹੀ ਹੈ, ਕੋਈ ਸਰੋਪਾ ਨਹੀਂ ਲੈਣਾ, ਕੋਈ ਦੇਣਾ ਨਹੀਂ। ਸਟੇਜਾਂ ਤਾਂ ਅਸੀਂ ਕਈ ਵਾਰੀ ਸਾਂਝੀਆਂ ਕਰ ਚੁੱਕੇ ਆ, ਉਹਦੀ ਨਹੀਂ ਗੱਲ। ਸਿਰਫ ਜਿੱਥੇ ਮਰਿਆਦਾ ਦੀ ਗੱਲ ਆ, ਉਹਦੇ ਤੇ ਜਿਵੇਂ ਖੜੇ ਸੀ ਉਵੇਂ ਹੀ ਖੜੇ ਹੋਏ ਆ।
ਆਉਣ ਵਾਲੇ ਸਮੇਂ 'ਚ ਇਹ ਵੀ ਮਸਲਾ ਹੱਲ ਹੋ ਜਾਏਗਾ ਜੀ।
ਗੁਰੂ ਸਾਹਿਬ ਕਿਰਪਾ ਕਰਨਗੇ।
ਅੱਜ ਕੌਮ ਪੰਥ ਦੇ ਮਹਾਨ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਸਮੁੱਚਾ ਸਮਾਜ, ਸਮੁੱਚਾ ਪੰਥ ਬਹੁਤ ਸ਼ਰਧਾ ਤੇ ਭਾਵਨਾ ਨਾਲ ਮਨਾ ਰਿਹਾ। ਮੈਂ ਉਹਦੇ ਵਿੱਚ ਵੱਡਾ ਰੋਲ ਜਿਹੜਾ ਉਹ ਬਾਬਾ ਮੇਜਰ ਸਿੰਘ ਜੀ ਸੋਢੀ, ਜਿਹੜੇ ਤਰਨਾ ਦਲ ਦੇ ਮੁਖੀ ਸਾਹਿਬਾਨ ਨੇ, ਤੇ ਉਹਨਾਂ ਦੇ ਨਾਲ ਸਾਥੀ ਜਿੰਨੇ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਦਾ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਜਿੱਥੇ ਵਧਾਈ ਦਿੰਦਾ, ਉੱਥੇ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਬੜਾ ਵੱਡਾ ਸਹਿਯੋਗ ਹੁੰਦਾ। ਪ੍ਰਧਾਨ ਸਾਹਿਬ ਵੀ ਇੱਥੇ ਆ ਰਹੇ ਨੇ, ਚਾਵਲਾ ਸਾਹਿਬ ਬੈਠੇ, ਚੀਮਾ ਸਾਹਿਬ ਨੇ ਅੱਗੇ ਮੇਰੇ ਤੋਂ ਪਹਿਲਾਂ ਦੱਸਿਆ, ਤੇ ਕੌਮ ਕੌਮ ਦੇ ਸਮਾਜ ਦੇ ਵਿੱਚ ਬਹੁਤ ਵੱਡੀ ਇੱਕ ਲਹਿਰ ਬਣ ਰਹੀ ਆ ਜਾਗ੍ਰਿਤੀ ਦੀ, ਜਿਹੜਾ ਕਿ ਬਾਬਾ ਜੀਵਨ ਸਿੰਘ ਜੀ ਜੋ ਪੂਰਨੇ ਪਾ ਕੇ ਗਏ ਨੇ, ਜੋ ਸਮਾਜ ਨੂੰ, ਪੰਥ ਨੂੰ ਦੇ ਕੇ ਗਏ ਆ, ਉਹਦੀ ਵਿਰਾਸਤ ਸਮਝਣ ਦੀ ਹੁਣ ਉਹਨਾਂ ਲੋਕਾਂ ਨੂੰ ਥੋੜੀ ਜਾਗ੍ਰਿਤੀ ਆ ਰਹੀ ਆ ਵੀ ਅਸੀਂ ਉਹ ਉਹ ਪਾਸੇ ਨੂੰ ਤੁਰ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਗੁਰੂ ਨਾਲ ਜੁੜ ਕੇ ਤੇ ਉਹ ਪਰੰਪਰਾਵਾਂ ਜਿਹੜੀਆਂ ਸੀ ਗੁਰੂ ਸਾਹਿਬ ਦੇ ਵੇਲੇ ਦੀਆਂ ਜਾਂ ਸ਼ਹੀਦਾਂ ਦੇ ਵੇਲੇ ਦੀਆਂ, ਉਹਨਾਂ ਨੂੰ ਉਸ ਲੀਹਾਂ ਦੇ ਚੱਲਣ ਦੇ ਜਿਹੜੇ ਉਪਰਾਲੇ ਜਿਹੜੇ ਹੋ ਰਹੇ, ਮੈਂ ਸਮਝਦਾ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਸਮੁੱਚੀਆਂ ਜਥੇਬੰਦੀਆਂ ਨੂੰ, ਸਮੁੱਚੇ ਪੰਥ ਖਾਲਸਾ ਨੂੰ ਹੈ ਇਹ ਅਪੀਲ ਵੀ ਕਰਨੀ ਚਾਹੁੰਦਾ, ਬੇਨਤੀ ਵੀ ਕਰਨੀ ਚਾਹੁੰਦਾ ਕਿ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਨਾਲ ਜੁੜਨ ਦੀ ਸਾਨੂੰ ਲੋੜ ਆ। ਆਪਾਂ ਇੱਥੇ ਜੁੜ ਕੇ ਜਿਹੜਾ ਉਹ ਜਿਹੜੇ ਗੁਰੂ ਸਾਹਿਬ ਦੇ ਮਿਸ਼ਨ ਸੀ, ਗੁਰੂ ਨਾਨਕ ਸਾਹਿਬ ਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾਂ ਹੋਰ ਗੁਰੂ ਸਾਹਿਬਾਂ ਦਾ, ਉਹਨਾਂ ਨੂੰ ਪੂਰਾ ਕਰਨ ਵਾਸਤੇ, ਉਹਨਾਂ ਨੂੰ ਵਿਰਾਸਤ ਸਾਂਭਣ ਵਾਸਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਲਈ ਮੈਂ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।